ਮੈਂ ਸਾਹਿਬ, ਕੀ ਕਹੋਗੇ, ਅੱਜ ਮੁੜ ਜਿਹੜਾ ਕਿ ਪਾਵਨ ਤੇ ਪ੍ਰਾਚੀਨ ਮੰਦਿਰ ਹੈ ਤੇ ਸਰੋਵਰ ਵੀ ਪ੍ਰਾਚੀਨ ਹੈ, ਅੱਜ ਮੁੜ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਸਾਫ ਸਫਾਈ ਤੇ ਨਜਾਇਜ਼ ਕਬਜ਼ਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਪਹਿਲੇ ਤੁਹਾਡੇ ਸਾਰਿਆਂ ਨੂੰ ਵਧਾਈ ਦੇਣਾ ਕਿ ਪ੍ਰਸ਼ਾਸਨ ਜਾਗਿਆ ਹੈ। ਸਨਾਤਨੀ ਯੋਧਿਆਂ ਵੱਲੋਂ ਤੇ ਵੰਦੇ ਮਾਤਰਮ ਦਲ ਵੱਲੋਂ ਲੰਬੇ ਸਮੇਂ ਤੋਂ ਜਿਹੜਾ ਹੈ ਇਹ ਸੰਘਰਸ਼ ਛੇੜਿਆ ਗਿਆ ਸੀ ਕਿ ਬਾਵਨ ਅਵਤਾਰ ਮੰਦਿਰ ਦੇ ਸਰੋਵਰ ਦੇ ਵਿੱਚ ਜਿਹੜਾ ਹੈ ਲੋਕਾਂ ਦਾ ਗੰਦ ਗੇਰਿਆ ਜਾ ਰਿਹਾ ਸੀਗਾ। ਮੰਦਿਰ ਦੀ ਹਾਲਤ ਜਿਹੜੀ ਹੈ ਬਹੁਤ ਖਸਤਾ ਹੋਈ ਪਈ ਹੈ।
ਕਾਲ ਦਿੱਤੀ ਸੀ ਅਸੀਂ ਇੱਕ ਰੋਸ ਮਾਰਚ ਦੀ। ਕੱਲ੍ਹ ਨੂੰ ਪ੍ਰਸ਼ਾਸਨ ਨੇ ਸਾਡੇ ਨਾਲ ਬੈਠ ਕੇ ਮੀਟਿੰਗ ਕਰੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਸਰੋਵਰ ਨੂੰ ਜਿਹੜਾ ਹੈ ਉਹ ਸਾਫ਼ ਕਰਨਾ ਸ਼ੁਰੂ ਕਰਾ ਦਾਂਗੇ। ਤਾਂ ਅੱਜ ਜਿਹੜਾ ਹੈ ਪ੍ਰਸ਼ਾਸਨ ਨੇ ਸਵੇਰੇ 9 ਵਜੇ ਤੋਂ ਹੀ JCB machine ਲਗਾ ਕੇ ਇਸ ਸਰੋਵਰ ਨੂੰ ਜਿਹੜਾ ਹੈ ਸਾਫ਼ ਕਰਨ ਦਾ ਕੰਮ ਜਿਹੜਾ ਹੈ ਸ਼ੁਰੂ ਕੀਤਾ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪ੍ਰਸ਼ਾਸਨ ਨੂੰ ਇਹ ਵੀ ਨਿਵੇਦਨ ਕਰਾਂਗਾ ਕਿ ਇਹ ਜਿਹੜਾ ਅੱਜ ਤੁਸੀਂ ਕੰਮ ਸ਼ੁਰੂ ਕਰਿਆ ਹੈ, ਇਹ ਕੰਮ ਜਿਹੜਾ ਹੈ ਐਦਾਂ ਹੀ ਚੱਲਦਾ ਰਹੇਗਾ, ਤਾਂ ਜਿੰਨੇ ਵੀ ਸਨਾਤਨੀ ਯੋਧੇ ਹੈ ਸ਼ਾਂਤੀਪੂਰਵਕ ਜਿਹੜਾ ਹੈ ਤੁਹਾਡਾ ਸਹਿਯੋਗ ਕਰਨਗੇ। ਤੇ ਅਗਰ ਲੱਗਦਾ ਹੈ ਕਿ ਪ੍ਰਸ਼ਾਸਨ ਇੱਕ ਦਿਨ ਦੇ ਵਿੱਚ ਸਫਾਈ ਕਰਨ ਤੋਂ ਬਾਅਦ ਇਸ ਕੰਮ ਨੂੰ ਰੋਕਦਾ ਹੈ, ਤਾਂ ਅਸੀਂ ਜਿਹੜਾ ਸਨਾਤਨੀ ਯੋਧਿਆਂ ਨੇ ਇੱਕ ਮੁਹਿੰਮ ਛੇੜੀ ਸੀਗੀ ਭੁੱਖ ਹੜਤਾਲ ਦੀ ਤੇ ਮਰਨ ਵਰਤ ਦੀ, ਉਹ ਮੁਹਿੰਮ ਜਿਹੜੀ ਹੈ ਅਗਲੇ ਹਫਤੇ ਤੋਂ ਸ਼ੁਰੂ ਕਰ ਦਿੱਤੀ ਜਾਏਗੀ।
ਮੇਅਰ ਜੀ, ਕੀ ਲੱਗਦਾ ਨਹੀਂ ਕਿ ਸਨਾਤਨੀ ਨੇ ਹੁਣ ਜਾਗੇ ਨੇ, ਪਹਿਲੇ ਕਿਉਂ ਨਹੀਂ ਜਾਗੇ ਇਸ ਸਮੇਂ?
ਦੇਖੋ, ਜਾਗੇ ਤਾਂ ਅਸੀਂ ਵੰਦੇ ਮਾਤਰਮ ਦਲ ਦੇ ਵਲੰਟੀਅਰ ਆ। ਮੈਂ 72 ਘੰਟੇ ਲਈ, ਮੇਰੇ ਨਾਲ ਅਨੁਰਾਗ ਸ਼ਰਮਾ ਜੀ, ਗੁਰਪ੍ਰੀਤ ਗੁਰੀ ਜੀ, ਅਸੀਂ 72 ਘੰਟੇ ਮਰਨ ਵਰਤ ਤੇ ਵੀ ਬੈਠੇ ਸੀਗੇ। ਅਸੀਂ 2012 ਦੇ ਜਾਗੇ ਵੀ ਆ। ਸਮਾਜ ਨੇ, ਨੌਜਵਾਨ ਪੀੜ੍ਹੀ ਨੇ ਹੁਣ ਸਾਡਾ ਸਾਥ ਦਿੱਤਾ ਹੈ, ਤਾਂ ਇਹ ਰੂਪਰੇਖਾ ਜਿਹੜੀ ਹੈ ਤੇਜ਼ੀ ਦੇ ਨਾਲ ਜਿਹੜਾ ਹੈ ਇਹ ਕੰਮ ਹੋਣਾ ਜਿਹੜਾ ਹੈ ਸ਼ੁਰੂ ਹੋਇਆ ਜੀ।
ਵੀ
ਰਵੀਕਾਂਤ ਜੀ, ਕਿੱਦਾਂ ਦੇਖਦੇ ਹੋ? ਤੁਸੀਂ ਵੀ ਲੰਬੇ ਸਮੇਂ ਤੋਂ ਇੱਥੇ ਸੇਵਾ ਕੀਤੀ ਹੈ ਤੇ ਮੁੜ ਇਹ ਜਿਹੜਾ ਦੁਬਾਰਾ ਹੁਣ ਚਾਲੂ ਹੋ ਰਿਹਾ, ਜਿਹੜਾ ਬੰਦੇ ਮਾਤਰਮ ਦਾ ਉਪਰਾਲਾ ਜਾਂ ਪੰਜਾਬ ਸਰਕਾਰ ਦਾ, ਕਿੱਦਾਂ ਦੇਖਦੇ ਹੋ ਇਹਨੂੰ?
ਇਹ ਬਹੁਤ ਵਧੀਆ ਗੱਲ ਹੈ। ਦੇਖੋ, ਇਸ ਮੰਦਿਰ ਦੀ, ਇਸ ਸਰੋਵਰ ਦੀ ਬਹੁਤ ਵੱਡੀ, ਸਭ ਤੋਂ ਪਹਿਲਾਂ ਤਾਂ ਧਾਰਮਿਕ ਮਹੱਤਤਾ। ਪੂਰੇ ਭਾਰਤ ਦੇ ਵਿੱਚ ਭਗਵਾਨ ਸ਼੍ਰੀ ਵਾਮਨ ਜੀ ਦਾ ਅਵਤਰਨ ਸਥਲ ਜਿਹੜਾ ਹੈ ਉਹ ਇੱਕੋ ਹੀ ਹੈ। ਅਸ਼ਟ ਧਾਤੂ ਦੇ ਰੂਪ ਚ ਭਗਵਾਨ ਇੱਥੇ ਵਿਰਾਜਮਾਨ ਨੇ। ਕਾਫੀ ਸਮੇਂ ਪਹਿਲਾਂ ਇੱਥੇ ਬਾਵਨ ਦੁਆਦਸ਼ੀ ਦਾ ਮੇਲਾ ਹੁੰਦਾ ਸੀਗਾ। ਉਸ ਤੋਂ ਬਾਅਦ ਇਹ ਸਥਾਨ ਦੇ ਉੱਤੇ ਜਿਹੜੇ ਭੂ ਮਾਫੀਆ ਨੇ ਉਹ ਸਕਰੀय ਹੋ ਗਏ। ਉਸ ਤੋਂ ਬਾਅਦ ਇੱਥੇ ਮੇਲਾ ਵੀ ਬੰਦ ਹੋ ਗਿਆ 80 ਦੇ ਦਸ਼ਕ ਦੇ ਵਿੱਚ। ਉਸ ਤੋਂ ਬਾਅਦ 2007 ਦੇ ਵਿੱਚ ਇੱਥੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਕਾਰ ਸੇਵਾ ਸ਼ੁਰੂ ਹੋਈ ਤੇ ਇੱਕ ਕਮੇਟੀ ਬਣਾ ਕੇ ਕੰਮ ਸ਼ੁਰੂ ਕੀਤਾ ਗਿਆ। ਉਸ ਸਮੇਂ ਦੇ ਡੀਸੀ ਡੀਐਸ ਗਰੇਵਾਲ ਤੇ ਐਸਡੀਐਮ ਗੁਰਮੀਤ ਸਿੰਘ ਹੁੰਦੇ ਸੀਗੇ। ਕਾਫੀ ਕੰਮ ਹੋਇਆ, ਨਿਸ਼ਾਨਦੇਹੀਆਂ ਹੋਈਆਂ, ਜਿਸ ਦੇ ਵਿੱਚ 134 ਇਲੀਗਲ ਪੋਜੈਸ਼ਨ ਇੱਥੇ ਆਇਡੈਂਟੀਫਾਈ ਹੋਏ। ਸਰੋਵਰ ਦਾ ਵੀ ਕਾਫੀ ਕੰਮ ਹੋਇਆ, ਚਾਰ ਦੀਵਾਰੀ ਵੀ ਹੋਈ, ਮੰਦਿਰ ਦੀ ਵੀ ਰੈਨੋਵੇਸ਼ਨ ਹੋਈ, 2008-10 ਦੀ ਗੱਲ ਆ। ਉਸ ਤੋਂ ਬਾਅਦ ਫਿਰ ਲੈਂਡ ਮਾਫੀਆ ਇੰਨਾ ਕੁ ਜ਼ਿਆਦਾ ਇੱਥੇ ਐਕਟਿਵ ਹੋ ਗਿਆ ਤੇ ਭੇਖ ਨੇ ਮੈਨੂੰ ਗੱਦੀ ਦਿੱਤੀ। ਭੇਖ ਨੇ ਆਪਣਾ ਭੇਖਨਾਮਾ ਪਾ ਕੇ ਮੈਨੂੰ ਇੱਥੇ ਮਹੰਤ ਨਿਯੁਕਤ ਕੀਤਾ। ਅਸੀਂ ਆਪਣੀ ਡਿਊਟੀ ਕਰਦੇ ਰਹੇ ਤੇ ਉਸ ਤੋਂ ਬਾਅਦ ਫਿਰ ਇਸ ਮੰਦਿਰ ਦੀ ਹਾਲਤ ਜਿਹੜੀ ਸੀ ਉਹ ਬਹੁਤ ਜ਼ਿਆਦਾ ਮਾੜੀ ਹੋ ਗਈ। ਸਰੋਵਰ ਦੇ ਵਿੱਚ ਲੋਕਾਂ ਨੇ ਕੰਧਾਂ ਗੇਰ ਕੇ ਆਪਣੇ ਕਬਜ਼ੇ ਕਰਨੇ ਸ਼ੁਰੂ ਕਰਤੇ।
ਲਗਭਗ 2012, 13, 13, 14 ਦੇ ਵਿੱਚ ਆਸ-ਪਾਸ ਵੰਦੇ ਮਾਤਰਮ ਦਲ ਨੇ ਬੜੀ ਇੱਥੇ ਸੇਵਾ ਕੀਤੀ। ਜਿਹੜੀਆਂ ਸਾਫ਼ ਸਫਾਈ ਸੀ, ਸਰੋਵਰ ਦੀਆਂ ਪੌੜੀਆਂ ਦੇ ਉੱਤੇ ਜਿਹੜੀ ਗੰਦਗੀ ਚੜ੍ਹ ਗਈ ਸੀ, ਉਸ ਗੰਦਗੀ ਨੂੰ ਸਾਫ਼ ਕੀਤਾ ਤੇ ਹੋਰ ਵੀ ਕਾਫੀ ਜਿਹੜੇ ਸ਼ਰਧਾਲੂ ਸੀਗੇ, ਸੇਵਕ ਸੀਗੇ, ਟਾਈਮ ਟੂ ਟਾਈਮ ਇੱਥੇ ਸੇਵਾ ਕਰਦੇ ਰਹੇ। ਪਰ ਜਦੋਂ ਤੱਕ, ਕਿਉਂਕਿ ਐਵਿਕਸ਼ਨ ਆਰਡਰ ਪਾਸ ਹੋ ਗਿਆ, ਐਵਿਕਸ਼ਨ ਆਰਡਰ 2016 ਦੇ ਪਾਸ ਹੋਏ ਨੇ, ਉਸ ਤੋਂ ਬਾਵਜੂਦ ਵੀ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕਬਜ਼ੇ ਨਹੀਂ ਰਿਮੂਵ ਕੀਤੇ ਗਏ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਤੇ ਜਿਹੜੇ ਨਜਾਇਜ਼ ਕਾਬਜ਼ ਸੀ, ਉਹ ਆਪਸ 'ਚ ਉਹਨਾਂ ਦੀ ਕਿਤੇ ਨਾ ਕਿਤੇ ਮਿਲੀ ਭੁਗਤ ਹੁੰਦੀ ਰਹੀ ਟਾਈਮ ਟੂ ਟਾਈਮ, ਜਾਂ ਪੋਲੀਟੀਕਲ ਇੰਟਰਫੇਰੈਂਸ ਦੀ ਵਜ੍ਹਾ ਕਰਕੇ ਪ੍ਰਸ਼ਾਸਨ ਇਹਨਾਂ ਕਬਜ਼ਿਆਂ ਦੇ ਪ੍ਰਤੀ, ਇਸ ਮੰਦਿਰ ਦੇ ਪ੍ਰਤੀ ਉਦਾਸੀਨ ਰਿਹਾ। 2016 ਦੇ ਵਿੱਚ ਇੱਥੇ ਦੇ ਸਾਰਾ ਰੈਨੋਵੇਸ਼ਨ ਦਾ ਇੱਕ ਐਸਟੀਮੇਟ PWD department ਨੇ 1 ਕਰੋੜ 43 ਲੱਖ ਰੁਪਏ ਦਾ ਤਿਆਰ ਕੀਤਾ, ਬਟ ਉਸ ਨੂੰ ਸਰਕਾਰ ਨੇ, ਪ੍ਰਸ਼ਾਸਨ ਨੇ ਉਹਨੂੰ ਅੱਗੇ ਪ੍ਰੋਸੀਡ ਨਹੀਂ ਕੀਤਾ ਤੇ ਨਾ ਹੀ ਉਹਦੇ ਤੇ ਕੋਈ ਕੰਮ ਕੀਤਾ। ਰਿਜ਼ਲਟ ਇਹ ਹੋਇਆ ਕਿ ਅੱਜ ਫਿਰ ਜਿਹੜੇ ਇੱਥੋਂ ਦੇ ਸੇਵਕ ਨੇ, ਮੰਦਿਰ ਦੇ ਸੇਵਕ ਨੇ, ਸ਼ਰਧਾਲੂ ਨੇ, ਉਹਨਾਂ ਨੂੰ ਸੰਘਰਸ਼ ਦਾ ਰਾਹ ਚੱਕਣਾ ਪਿਆ। ਸਾਰੇ ਸ਼ਰਧਾਲੂ, ਸਾਰੇ ਸੇਵਕ ਆਪਣੇ ਆਪਣੇ ਪੱਧਰ ਦੇ ਉੱਤੇ ਇਸ ਦੇ ਲਈ ਪ੍ਰਯਾਸ ਕਰ ਰਹੇ ਨੇ। ਮੈਂ ਸਾਧੂਵਾਦ ਦਿੰਦਾ ਅਨੁਰਾਗ ਜੀ ਨੂੰ, ਸੁਸ਼ੀਲ ਨਈਅਰ ਜੀ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ। ਜਿਹੜੇ ਲੋਕ ਇਸ ਦੇ ਲਈ ਜਿਨ੍ਹਾਂ ਨੇ ਆਵਾਜ਼ ਚੁੱਕੀ ਆ ਤੇ ਉਹ ਬਹੁਤ ਹੀ ਵਧਾਈ ਦੇ ਪਾਤਰ ਨੇ। ਪ੍ਰਸ਼ਾਸਨ ਦੇ ਉੱਤੇ ਦਬਾਅ ਬਣਿਆ ਤੇ ਪ੍ਰਸ਼ਾਸਨ ਨੇ ਅੱਜ ਇਹ ਦੁਬਾਰਾ ਤੋਂ ਇੱਥੇ ਕੰਮ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਹੈ।
ਸਰਕਾਰ ਦੀ ਕਿੱਦਾਂ ਦੇਖਦੇ ਹੋ ਕਿ ਉਹ ਲੰਬੇ ਸਮੇਂ ਤੋਂ ਸਰਕਾਰਾਂ ਦੇ
ਸਰਕਾਰ ਦੀ ਕਾਰਗੁਜ਼ਾਰੀ ਤਾਂ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਰਹੀ। ਸਰਕਾਰ ਦੀ ਕਾਰਗੁਜ਼ਾਰੀ ਦੇ ਅੰਦਰ ਹੀ ਇਹ ਕਬਜ਼ੇ ਹੋਏ ਨੇ। ਇਹ ਕਬਜ਼ੇ ਕੋਈ ਰਾਤੋਂ ਰਾਤ ਤਾਂ ਹੋ ਨਹੀਂ ਗਏ ਸਾਰੇ। ਇਸ ਮੰਦਿਰ ਦੀ 55 ਵਿੱਘੇ ਲੈਂਡ ਤੋਂ ਘਟ ਕੇ 42 ਵਿੱਘੇ ਕਰਤੀ ਸਰਕਾਰ ਨੇ, ਤਾਂ ਸਰਕਾਰ ਦੇ ਕਬਜ਼ੇ ਹੇਠ ਹੀ ਜਿਹੜੇ ਹੋਏ ਨੇ, ਉਹ ਸਾਰਾ ਕੁਝ ਸਰਕਾਰ ਦੀ ਨਲਾਇਕੀ ਰਹੀ ਹੈ। ਟਾਈਮ ਟੂ ਟਾਈਮ ਜਿਹੜਾ ਚਾਹੇ ਪੋਲੀਟੀਕਲ ਇੰਟਰਫੇਰੈਂਸ ਰਿਹਾ, ਚਾਹੇ ਕੋਈ ਅਫਸਰਾਂ ਦੇ ਪਰਸਨਲ ਇੰਟਰਸਟ ਰਹੇ, ਤਾਂ ਉਹ ਇਸ ਵਜ੍ਹਾ ਕਰਕੇ ਪਰ ਜਿਹੜੇ ਵਿੱਚ ਵਧੀਆ ਅਫਸਰ ਵੀ ਆਉਂਦੇ ਰਹੇ ਨੇ, ਜਿੰਨਾ ਵਧੀਆ ਅਫਸਰਾਂ ਨੇ ਕੰਮ ਵੀ ਕੀਤੇ ਨੇ। ਚਲੋ ਅੱਜ ਪਰਮਾਤਮਾ ਨੇ, ਭਗਵਾਨ ਨੇ ਜੇ ਅੱਖ ਖੋਲ੍ਹੀ ਹੈ ਤਾਂ ਇਸ, ਹਾਂਜੀ।
ਪੰਡਤ ਤੋਂ ਪੱਕਾ ਵੀ ਮੰਗੋ, ਇਹ ਵੀ ਕਹੋ ਮਾੜੀ ਜਿਹੀ ਗੱਲ।
ਹਾਂਜੀ, ਅੱਜ ਕਬਜ਼ਾ ਜਿਹੜਾ ਹੈਗਾ ਵਾਮਨ ਅਵਤਾਰ ਮੰਦਿਰ ਦੇ ਨਾਲ ਲੱਗਦੀ ਜ਼ਮੀਨ ਦਾ ਛੁਡਵਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦੀ?
ਦੇਖੋ, ਅਜੇ ਆਰੰਭ ਹੋਇਆ, ਸ਼ੁਰੂਆਤ ਹੋਈ ਹੈ। ਆਸ ਕਰਦੇ ਹਾਂ ਵੀ ਛੁਡਾਇਆ ਜਾਏਗਾ, ਕਿਉਂਕਿ ਕਈ ਵਾਰੀ ਛੁਡਾਉਣ ਦੀਆਂ ਕੋਸ਼ਿਸ਼ਾਂ ਹੋਈਆਂ, ਕਈ ਵਾਰੀ ਇੱਥੋਂ ਜਿਹੜਾ ਪ੍ਰਸ਼ਾਸਨ ਪਤਾ ਨਹੀਂ ਕਿਹੜੇ ਦਬਾਅ ਹੇਠ ਵਾਪਸ ਚਲਾ ਜਾਂਦਾ ਹੈ। ਪਰ ਸਾਨੂੰ ਇਸ ਸਰਕਾਰ ਤੇ ਉਮੀਦ ਹੈ, ਐਮਐਲਏ ਤੇ ਉਮੀਦ ਹੈ, ਹਲਕੇ ਦੇ ਤੇ ਮੇਅਰ ਤੇ ਉਮੀਦ ਹੈ ਵੀ ਜਿਹੜਾ ਸਾਡੇ ਨੌਜਵਾਨਾਂ ਨੇ ਬੇੜਾ ਚੱਕਿਆ ਹੈ, ਅਨੁਰਾਗ ਸ਼ਰਮਾ ਉਹਨਾਂ ਨੇ, ਹੋਰ ਸਾਰੇ ਸਾਥੀਆਂ ਨੇ, ਵੀ ਐਤਕੀ ਜਿਹੜਾ ਇਹ ਸੰਪੂਰਨ ਰੂਪ ਦੇ ਵਿੱਚ ਅਸਲੀ ਜਾਮੇ 'ਚ ਕਬਜ਼ਾ ਰਹਿਤ ਹੋ ਪਾਏਗੀ ਜ਼ਮੀਨ।
ਕਾਫੀ ਦੇਰ ਤੋਂ ਜਿਹੜਾ ਕਿ ਜਦੋਜਹਿਦ ਹੋ ਰਹੀ ਸੀ ਤੇ ਹੁਣ ਜਿਹੜਾ ਹੈ ਇਸ ਤੋਂ ਅਸਲੀ ਜਾਮਾ 'ਚ ਲੱਗ ਰਿਹਾ ਕਿ ਪੂਰਾ ਹੋ ਜਾਏਗਾ?
ਸਮਾਂ ਸਮਾਂ ਸਮਰੱਥ, ਸਮਾਂ ਸਮਾਂ ਬਲਵਾਨ ਹੈ।
ਹੁਣ ਉਹ ਸਮਾਂ ਆ ਗਿਆ ਵੀ ਜਦੋਂ ਸਨਾਤਨੀਆਂ ਦੇ ਹੱਕ ਦੇ ਵਿੱਚ ਜਿਹੜੀ ਆਵਾਜ਼ ਬੁਲੰਦ ਕੀਤੀ ਹੈ ਅਨੁਰਾਗ ਸ਼ਰਮੇ ਨੇ, ਉਹਦੇ ਸਾਥੀਆਂ ਨੇ, ਵੀ ਉਹਨੂੰ ਅਸਲੀ ਜਾਮਾ ਸਮੁੱਚਾ ਸਨਾਤਨ ਪਹਿਨਾਉਣ ਵਾਸਤੇ ਜਿਵੇਂ ਸੰਘਰਸ਼ ਦੇ ਰਾਹ ਤੇ ਆਉਣ ਲੱਗਿਆ ਸੀ, ਪ੍ਰਸ਼ਾਸਨ ਆਪਣੀ ਨੀਂਦ ਚੋਂ ਜਾਗਿਆ, ਉਹ ਸੰਘਰਸ਼ ਨੂੰ ਰੋਕ ਕੇ ਪ੍ਰਸ਼ਾਸਨ ਨੇ ਕੰਮ ਸ਼ੁਰੂ ਕਰਾਇਆ। ਆਸ ਕਰਦੇ ਹਾਂ ਵੀ ਇਹ ਕੰਮ ਹੈ ਜਿਹੜਾ ਨਿਰੰਤਰਨ ਚੱਲੇ, ਸੰਘਰਸ਼ ਦਾ ਜਿਹੜਾ ਰਾਹ ਉਹ ਸਾਥੀਆਂ ਨੂੰ ਨਾ ਅਪਣਾਉਣਾ ਪਏ।
ਕਾਫੀ ਕਿੱਦਾਂ ਦੇਖ ਲਓ, ਪਿਛਲੀ ਸਰਕਾਰਾਂ ਨੇ ਸਟੈਪ ਨਹੀਂ ਚੱਕਿਆ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਇਤਨਾ ਵੱਡਾ ਬੀੜਾ ਚੱਕਿਆ ਜਿਹੜਾ ਕਿ ਅੱਜ ਇੱਥੇ
ਦੇਖੋ, ਸਪੈਸ਼ਲੀ ਤੌਰ ਤੇ ਸੀਐਮ ਸਾਹਿਬ ਦਾ, ਐਮਐਲਏ ਦਾ, ਨਿੱਜੀ ਤੌਰ ਤੇ ਮਹਾਮੰਡਲੇਸ਼ਵਰ ਬ੍ਰਹਮਾਨੰਦ ਗਿਰੀ ਪ੍ਰਮੁੱਖ ਸ਼੍ਰੀ ਹਿੰਦੂ ਤਖਤ ਹੋਣ ਦੇ ਨਾਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਪਹਿਲਾਂ ਇੱਥੋਂ ਦੇ ਮੁੱਖ ਮੰਤਰੀ ਰਹੇ, ਇਸੇ ਸ਼ਹਿਰ ਦੇ ਮੁੱਖ ਮੰਤਰੀ ਰਹੇ, ਪਤਾ ਨਹੀਂ ਉਹ ਵੋਟਾਂ ਦੀ ਰਾਜਨੀਤੀ ਕਰਦੇ ਰਹੇ, ਕੀ ਇੰਟਰਸਟ ਸੀ, ਕੀ ਨਹੀਂ ਇੰਟਰਸਟ ਸੀ ਉਹਨਾਂ ਦਾ ਪਰਿਵਾਰ ਦਾ। ਉਹਨਾਂ ਲੋਕਾਂ ਨੇ ਉਹਨਾਂ ਦੇ ਸਮੇਂ 'ਚ ਕਬਜ਼ਾ ਹੋਇਆ ਤੇ ਇੱਕ ਬੰਦਾ ਜਿਹੜਾ ਬਾਰਡਰ ਏਰੀਆ 'ਚ ਉੱਠ ਕੇ ਆ ਕੇ ਇੱਥੇ ਪੋਜੈਸ਼ਨ ਜਿਹੜਾ ਛਡਵਾਉਣ ਵਾਸਤੇ ਸਨਾਤਨੀਆਂ ਨਾਲ ਖੜਾ, ਉਹਦਾ ਧੰਨਵਾਦ ਕਰਨਾ ਸਾਡਾ ਫਰਜ਼ ਬਣਦਾ।
ਕੀ ਲੱਗਦਾ ਕਿ ਕਿਉਂਕਿ ਕਾਫੀ ਸਮਾਂ ਪਹਿਲੇ ਵੀ ਇਸ ਦੀ ਸਾਫ਼ ਸਫਾਈ ਹੋਈ ਸੀ ਤੇ ਦੁਬਾਰਾ
ਪਹਿਲਾਂ ਜਿਹੜੀ ਸਾਫ਼ ਸਫਾਈ ਹੋਈ ਸੀ, ਉਹ ਸਨਾਤਨੀਆਂ ਨੇ ਆਪਣੇ ਪੱਧਰ ਤੇ ਆਪ ਬੰਦੇ ਮਾਤਰਮ ਦਲ ਵਾਲਿਆਂ ਨੇ ਕਰੀ ਸੀ, ਉਹਦੇ ਸਰਕਾਰ ਦਾ ਕੋਈ ਯੋਗਦਾਨ ਨਹੀਂ ਸੀ, ਪਰ ਐਤਕੀ ਸਰਕਾਰ ਦਾ ਸਮੁੱਚਾ ਯੋਗਦਾਨ ਹੈ, ਇਸ ਕਰਕੇ ਸਰਕਾਰ ਦਾ ਧੰਨਵਾਦ ਹੈ।
ਹੁਣ ਵਧੀਆ ਤਰੀਕੇ ਨਾਲ ਇਹਦੀ ਡਿਵੈਲਪਮੈਂਟ ਹੋ ਸਕਦੀ ਹੈ ਸਰ?
ਬਿਲਕੁਲ, ਜਿਸ ਹਿਸਾਬ ਨਾਲ ਸਰਕਾਰ ਨਾਲ ਆਈ ਹੈ, ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਸਾਡੇ ਸਨਾਤਨੀ ਉੱਠ ਖੜੇ ਹੋਏ ਆ, ਵੀ ਇਹਨੂੰ ਜਿਹੜਾ ਅਸਲੀ ਜਾਮਾ ਪਹਿਨਾਉਣ ਲੱਗਿਆ ਬਾਹਲਾ ਟਾਈਮ ਨਹੀਂ ਲੱਗਣਾ।
ਕਿਉਂਕਿ ਪਟਿਆਲਾ ਨਾ ਇੱਕ ਸ਼ਾਹੀ ਸ਼ਹਿਰ ਦਾ ਪਟਿਆਲਾ ਤੇ ਹੈਰੀਟੇਜ ਉਹ ਵੀ ਕਿਹਾ ਜਾਂਦਾ ਕਿ ਇਹਨੂੰ ਵੀ ਬਣਾਇਆ ਜਾਏਗਾ?
ਮਹਾਰਾਜ ਜੀ, ਪਟਿਆਲਾ ਬਹੁਤ ਬਾਅਦ ਚ ਵਸਿਆ ਹੈ। ਇਹ ਜਿਹੜਾ ਮੰਦਿਰ ਹੈ, ਇਹ ਸਤਯੁਗ ਦੇ ਸਮੇਂ ਦਾ ਸਥਾਨ ਹੈ ਸਾਡਾ ਸਨਾਤਨੀਆਂ ਦਾ, ਕਿਉਂਕਿ ਜਿਹੜਾ ਬਾਵਨ ਅਵਤਾਰ ਹੈ, ਸਤਯੁਗ ਦੇ ਸਮੇਂ ਦਾ ਅਵਤਾਰ ਹੈ ਤੇ ਉਸ ਤੋਂ ਬਾਅਦ ਤ੍ਰੇਤਾ ਤੇ ਦਵਾਪਰ ਤੇ ਕਲਯੁਗ ਆਏ ਹੈ। ਇਹ ਯੁੱਗਾਂ ਯੁੱਗਾਂ ਤੋਂ ਇਹ ਸਥਾਨ ਜਿਹੜਾ ਸਥਾਪਿਤ ਸੀ ਤੇ ਸਨਾਤਨੀਆਂ ਵਾਸਤੇ ਪੂਰੇ ਭਾਰਤ ਸਭ ਤੋਂ ਪਹਿਲਾ ਸਥਾਨ ਹੈ। ਜਿਵੇਂ ਪ੍ਰਯਾਗਰਾਜ ਹੈ, ਉਹਦੇ ਮੁਤਾਬਕ ਉਹਦੇ ਦਰਜੇ ਦਾ ਇਹ ਪਟਿਆਲਾ ਜਿਹੜਾ ਬਾਵਨ ਅਵਤਾਰ ਸਥਾਨ ਹੈ। ਇਸ ਕਰਕੇ ਸਨਾਤਨੀਆਂ ਨੂੰ ਹੌਲੀ ਹੌਲੀ ਇਸ ਗੱਲ ਦੀ ਸਮਝ ਆਈ ਹੈ, ਹੁਣ ਪਤਾ ਲੱਗਿਆ, ਜਿਵੇਂ ਪਤਾ ਲੱਗਿਆ ਉਵੇਂ ਸਨਾਤਨੀ ਇਕਮੁੱਠ ਹੋ ਕੇ ਆਪਣੀ ਇਸ ਧਰੋਹਰ ਨੂੰ ਬਚਾਉਣ ਵਾਸਤੇ ਅੱਜ ਤੁਹਾਡੇ ਸਾਹਮਣੇ।
ਕੀ ਲੱਗਦਾ ਜੀ, ਇੰਨੀ ਦੇਰ ਤੋਂ ਮਤਲਬ ਵੀ ਇਹ ਹਿੰਦੂ ਧਰਮ ਸਨਾਤਨੀ ਨਹੀਂ ਜਾਗੇ, ਇੰਨੀ ਬੇਅਦਬੀ ਹੋਈ ਆ।
ਇਹਦਾ ਪ੍ਰਚਾਰ ਹੀ ਨਹੀਂ ਸੀ ਕਿਸੇ ਤਰ੍ਹਾਂ ਦਾ, ਕੋਈ ਪ੍ਰਚਾਰ ਨਹੀਂ ਸੀ, ਕਿਉਂਕਿ ਪ੍ਰਚਾਰ ਹਮੇਸ਼ਾ ਕਥਾਵਾਚਕ ਲੋਕ ਕਰਿਆ ਕਰਦੇ ਆ ਤੇ ਕਥਾਵਾਚਕਾਂ ਨੇ ਕਦੀ ਵੀ ਕਿਸੇ ਗ੍ਰੰਥ ਚੋਂ, ਕਿਸੇ ਹਿਸਾਬ ਕਿਤਾਬ ਚੋਂ ਚੱਕ ਕੇ ਇਹਦਾ ਪ੍ਰਚਾਰ ਨਹੀਂ ਕੀਤਾ। ਸਿਰਫ ਮੇਲੇ ਤੱਕ ਸੀਮਿਤ ਰਹੇ ਆ ਲੋਕ ਵੀ ਬਾਵਨ ਅਵਤਾਰ ਦਵਾਦਸ਼ੀ ਆ ਗਈ, ਬਾਵਨ ਅਵਤਾਰ ਦਾ ਮੇਲਾ ਮਨਾਓ ਤੇ ਘਰ ਨੂੰ ਚੱਲੋ। ਹੁਣ ਸਨਾਤਨੀਆਂ ਨੂੰ ਇਸ ਗੱਲ ਦਾ, ਦੇਖੋ, ਜਿਹੜੇ ਪੜ੍ਹੇ ਲਿਖੇ ਨੌਜਵਾਨ ਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਗੂਗਲ ਦਾ ਜ਼ਮਾਨਾ ਹੈ, ਇਸ ਗੱਲ ਦੀ ਬੜੀ ਭਲੀ ਭਾਂਤੀ ਨੌਜਵਾਨ ਪੀੜ੍ਹੀ ਨੂੰ ਸਮਝ ਆ ਗਈ ਵੀ ਜਿਵੇਂ ਪ੍ਰਯਾਗ ਦੇ ਵਿੱਚ ਪ੍ਰਥਮ ਯੱਗ ਭਗਵਾਨ ਬ੍ਰਹਮਾ ਜੀ ਨੇ ਕੀਤਾ ਸੀ, ਉਸੇ ਤਰ੍ਹਾਂ ਰਾਜੇ ਬਲ ਨੂੰ ਜਦੋਂ ਛਲ ਕੇ ਅੰਬਾਲੇ ਦੇ ਵਿੱਚ ਉਹਨੂੰ ਛਲਿਆ ਗਿਆ, ਪਟਿਆਲੇ 'ਚ ਉਹਨੂੰ ਪਤਾਲ ਲੋਕ ਭੇਜਿਆ ਗਿਆ। ਇਹ ਸਾਡਾ ਜਿਹੜਾ ਸਤਯੁਗ ਸਮੇਂ ਦਾ ਸਥਾਨ ਹੈ ਤੇ ਸਤਯੁਗ ਦੇ ਸਮੇਂ ਦੇ ਸਥਾਨ ਨੂੰ ਦੁਬਾਰਾ ਉਜਾਗਰ ਕਰਨ ਵਾਸਤੇ ਸਨਾਤਨ ਕੀ, ਪੂਰੇ ਭਾਰਤ ਦੇ ਸਨਾਤਨੀਆਂ ਕੀ, ਵਿਸ਼ਵ ਦੇ ਸਨਾਤਨੀਆਂ ਦਾ ਸਭ ਤੋਂ ਪਹਿਲਾ ਸਥਾਨ ਹੈ ਇਹ, ਤੇ ਇਹਨੂੰ ਉਸੇ ਪਹਿਲੇ ਸਥਾਨ ਦੇ ਦਰਜਾ ਜਿਹੜਾ ਦਿਵਾਉਣ ਲਈ ਜਿਸ ਹਿਸਾਬ ਨਾਲ ਨੌਜਵਾਨਾਂ ਨੇ ਬੇੜਾ ਚੱਕਿਆ, ਉਹ ਸਾਰੇ ਵਧਾਈ ਦੇ ਪਾਤਰ ਨੇ। ਸਰਕਾਰ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਐਡਾ ਵੱਡਾ ਯੋਗਦਾਨ ਪਾ ਕੇ ਕੰਮ ਸ਼ੁਰੂ ਕਰਾਇਆ।
ਸਵਾਲ ਹੈ ਕਿ ਇਹ ਸਰੋਵਰ ਸਾਹਿਬ ਜਿਹੜਾ ਅੰਮ੍ਰਿਤ ਸਰੋਵਰ ਸਾਹਿਬ ਸੀ, ਜਿਹੜਾ ਕਿ ਹੁਣ ਗੰਦਗੀ ਵਿੱਚ ਹੀ ਹੈ, ਕੀ ਇਹਦੀ ਸਾਫ਼ ਸਫਾਈ ਹੋ ਕੇ ਮੁੜ ਚਲਾਇਆ ਜਾਏਗਾ?
ਦੁਬਾਰਾ ਫਿਰ ਉਸੇ ਹੋਂਦ 'ਚ, ਉਸੇ ਦਿਸ਼ਾ 'ਚ, ਉਸੇ ਦਿੱਖ 'ਚ ਚੱਲੇਗਾ।
ਠੀਕ।